ਇਹ ਤਸਵੀਰਾਂ ਨੇ ਸਮਾਣਾ ਦੇ ਬੱਸ ਅੱਡੇ ਦੀਆਂ, ਜਿੱਥੇ ਕਿ ਰੋਜ਼ਾਨਾ ਲੋਕ 2-2 ਘੰਟੇ ਖੜ੍ਹ ਕੇ PRTC ਦੀ ਬੱਸ ਨੂੰ ਉਡੀਕਦੇ ਨੇ ਤੇ ਜਿਸ ਕਾਰਨ ਇੱਕ ਤੋਂ ਦੂਜੀ ਥਾਂ ਜਾਣ ਵਾਲੇ ਲੋਕਾਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਲੋਕਾਂ ਨੇ ਕਿਹਾ ਹੈ ਕਿ ਇਹ ਪਰੇਸ਼ਾਨੀ ਕੋਈ ਅੱਜ ਦੀ ਨਹੀਂ ਹੈ, ਉਹ ਇਹ ਪਰੇਸ਼ਾਨੀ ਨੂੰ ਬਹੁਤ ਪੁਰਾਣੀ ਦੱਸ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਲਗਭਗ ਪਿਛਲੇ 40 ਸਾਲਾਂ ਤੋਂ ਇਸੇ ਤਰ੍ਹਾਂ ਉਹ ਪਰੇਸ਼ਾਨ ਹੁੰਦੇ ਆ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਹੁਣ ਤਾਂ ਹੱਦ ਹੀ ਹੋ ਗਈ ਹੈ, ਜਦੋਂ ਤੋਂ ਬੱਸ ਅਤੇ ਕੰਡਕਟਰਾਂ ਦੇ ਵੱਲੋਂ ਬੱਸ ਦੇ ਵਿੱਚ 52 ਸਵਾਰੀਆਂ ਲਿਜਾਣ ਵਾਲਾ ਕਾਨੂੰਨ ਲਾਗੂ ਕਰਨ ਦੇ ਹੁਕਮ ਨੇ, ਉਸ ਤੋਂ ਬਾਅਦ ਸਮੱਸਿਆ ਵਿਰਾਟ ਰੂਪ ਧਾਰਨ ਕਰਦੀ ਜਾ ਰਹੀ ਹੈ, ਕਿਉਂਕਿ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਨੇ ਕਿਹਾ ਕਿ ਖਾਸ ਕਰਕੇ ਮਹਿਲਾਵਾਂ ਨੂੰ, ਜਿਨ੍ਹਾਂ ਨੇ ਕਿ ਪਟਿਆਲੇ ਤੋਂ ਚੰਡੀਗੜ੍ਹ ਪੜ੍ਹਨ ਲਈ ਜਾਣਾ ਹੁੰਦਾ ਹੈ, ਉਹਨਾਂ ਨੂੰ ਭਾਰੀ ਦਿੱਕਤ ਹੋ ਰਹੀ ਹੈ। ਦੇ ਬਾਵਜੂਦ PRTC ਦੇ ਵੱਲੋਂ ਲੋਕਾਂ ਦੀ ਸੁਵਿਧਾ ਦੇ ਲਈ ਕੋਈ ਵੀ ਹੱਲ ਨਹੀਂ ਕੀਤਾ ਜਾ ਰਿਹਾ। ਉਹਨਾਂ ਨੇ ਕਿਹਾ ਕਿ ਪਟਿਆਲਾ ਤੋਂ ਚੰਡੀਗੜ੍ਹ, ਲੁਧਿਆਣਾ ਜਾਂ ਅੰਬਾਲਾ ਜਾਣਾ ਹੋਵੇ ਤਾਂ ਇਸ ਦੇ ਵਿੱਚ ਭਾਰੀ ਪਰੇਸ਼ਾਨੀ ਦਾ ਸਾਹਮਣਾ ਹੁੰਦਾ ਹੈ ਤੇ ਅਕਸਰ ਹੀ ਬੱਸ ਸਟੈਂਡ ਤੇ ਹੰਗਾਮੇ ਵੀ ਹੁੰਦੇ ਨੇ। ਉੱਥੇ ਹੀ ਇਸ ਵਾਰ ਇੱਕ ਲੜਕੇ ਨੇ ਇਲਜ਼ਾਮ ਲਗਾਏ ਨੇ ਕਿ ਇਸ ਬੱਸ ਦੇ ਵਿੱਚ 52 ਸਵਾਰੀਆਂ ਤਾਂ ਕੰਡਕਟਰ ਨੇ ਕਹਿ ਕੇ ਚੜਵਾ ਲਈਆਂ, ਪਰ ਜਦੋਂ ਉਹਨਾਂ ਦੇ ਕੋਈ ਆਪਣੇ ਦੋਸਤ ਆਏ ਤਾਂ ਉਹਨਾਂ ਨੇ ਉਸ ਬੱਸ ਵਿੱਚ ਚੜ੍ਹਾ ਲਿਆ। ਹਾਲਾਂਕਿ ਆਮ ਲੋਕਾਂ ਨੂੰ ਜਦੋਂ ਕਿ ਉਹ 52 ਸਵਾਰੀ ਤੋਂ ਵੱਧ ਹੋ ਗਏ ਤਾਂ ਚੜ੍ਹਨ ਤੋਂ ਇਨਕਾਰ ਕਰ ਦਿੱਤਾ। ਇਹ ਇਲਜ਼ਾਮ ਲਗਾਉਂਦਿਆਂ ਵਿਦਿਆਰਥੀ ਨੇ ਕੀ ਕੁਝ ਕਿਹਾ, ਤੁਸੀਂ ਵੀ ਸੁਣ ਲਓ।
52 ਬੰਦੇ ਪੂਰੇ ਹੋਣੇ ਚਾਹੀਦੇ ਨੇ।
ਠੀਕ ਹੈ।
ਗਿਣਨੇ ਚਾਹੀਦੇ, ਤੁਸੀਂ ਗਿਣੋ ਅੰਦਰ ਜਾ ਕੇ ਕਿ 52 ਬੰਦੇ ਪੂਰੇ ਨੇ, ਬਸ ਹੋਰ ਕੋਈ ਸਾਨੂੰ ਉਹ ਨਹੀਂ ਹੈਗਾ।
ਸਵਾਰੀਆਂ ਉਤਾਰ ਕੇ ਆਪਣੇ ਨਿੱਜੀ ਸਟਾਫ ਨੂੰ ਚਾੜ ਲੈਂਦੇ ਨੇ।
ਆਪਣਾ ਸਟਾਫ ਲੈ
ਕੰਡਕਟਰ ਨੂੰ ਛੱਡ ਕੇ 52 ਬੰਦੇ ਬੱਸ 'ਚ ਪੂਰੇ ਹੋਣੇ ਚਾਹੀਦੇ ਨੇ। ਇਸ ਚੀਜ਼ ਦੀ ਕੌਣ ਉਹ ਕਰੇਗਾ, ਜ਼ਿੰਮੇਵਾਰੀ ਲਏਗਾ?
ਫਿਰ ਇਹਨਾਂ ਦਾ
ਜੇ ਵੱਧ ਹੋ ਜੀ ਫੇਰ ਸਾਨੂੰ ਉਤਾਰੇ ਪਿਆਰ ਨਾਲ, ਅਸੀਂ ਪਿਆਰ ਨਾਲ ਉਤਰੇ ਹਾਂ।
ਬਿਲਕੁਲ ਜੀ, ਇਹ ਸਰਕਾਰ ਦੀਆਂ ਨਲਾਇਕੀਆਂ ਨੇਗੀਆਂ। ਤਾਂ ਸਾਡੇ ਭਰਾ, ਸਾਡੇ ਨੌਜਵਾਨ ਬੇਰੁਜ਼ਗਾਰ ਖੜੇ ਨੇ ਬਹੁਤ ਜ਼ਿਆਦਾ। 2 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸੱਤਾ 'ਚ ਆਈ ਨੂੰ। ਸਾਡੇ ਵਿਭਾਗ ਦੇ ਵਿੱਚ ਲਗਭਗ ਪੰਜਾਬ ਰੋਡਵੇਜ਼ ਤੇ PRTC ਦੇ ਵਿੱਚ 800 900 ਬੱਸ ਕੰਡਮ ਹੋ ਗਈ। ਤੇ ਅਸੀਂ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਇਹਨਾਂ ਨੇ 2 ਸਾਲਾਂ ਦੇ ਵਿੱਚ ਕਿੰਨੀਆਂ ਬੱਸਾਂ ਪਾਈਆਂ ਨੇ, ਕਿੰਨਾ ਮੁੰਡਿਆਂ ਨੂੰ ਰੁਜ਼ਗਾਰ ਦਿੱਤਾ। ਸੋ ਸਰਕਾਰ ਦੀਆਂ ਨਲਾਇਕੀਆਂ ਨੇ ਜੀ, ਇਹ ਸਰਕਾਰ ਭੁਗਤ ਰਹੀ ਹੈ। ਇਹ ਹਾਸੋਹੀਣੇ ਬਿਆਨ ਦੇ ਰਹੇ ਨੇ ਸੋਸ਼ਲ ਮੀਡੀਆ ਤੇ, ਸਾਡੇ ਮੰਤਰੀ ਜੀ ਦੇ ਰਹੇ ਨੇ, ਸਾਡੇ ਚੇਅਰਮੈਨ ਸਾਹਿਬ ਦੇ ਰਹੇ ਨੇ ਵੀ ਇਹ ਹਦਾਇਤਾਂ ਸਾਡੀਆਂ ਨਹੀਂ ਹੈਗੀਆਂ। ਅਸੀਂ ਕਾਨੂੰਨ, ਜੋ ਕਾਨੂੰਨ ਦਾ ਐਕਟ ਹੈ PRTC ਦਾ ਜਾਂ ਪੰਜਾਬ ਰੋਡਵੇਜ਼ ਦਾ, ਅਸੀਂ ਐਕਟ ਦੇ ਹਾਲਾਤ ਤਾਂ ਇਹ ਹੈ, ਸਿਸਟਮ ਇਹ ਬਣਿਆ ਪਿਆ ਪੰਜਾਬ ਦਾ ਵੀ ਕਿਸੇ ਵੀ ਵਿਭਾਗ ਦੇ ਵਿੱਚ ਤੁਸੀਂ ਨਿਗਾਹ ਮਾਰ ਲਓ, ਕਿਸੇ ਵੀ ਵਿਭਾਗ ਦੇ ਵਿੱਚ ਗਰਾਊਂਡ ਲੈਵਲ ਤੇ ਕਿਤੇ ਵੀ ਤੁਹਾਨੂੰ ਕਿਸੇ ਵੀ ਵਿਭਾਗ ਦੇ ਵਿੱਚ ਸਰਕਾਰ ਵੱਲੋਂ ਹਾਂ ਪੱਖੀ ਹੁੰਗਾਰਾ ਨਹੀਂ ਹੈਗਾ। ਚਾਹੇ ਉਹ ਹਸਪੀਟਲ ਲਾ ਲਓ, ਜੇਕਰ ਕਿਸੇ ਦੇ ਸੱਟ ਫੇਟ ਲੱਗਦੀ ਹੈ, ਕਿਹੜਾ ਜਾਂਦਾ ਕੋਈ ਸਰਕਾਰੀ ਹਸਪੀਟਲ? ਸਾਰੇ ਪ੍ਰਾਈਵੇਟ ਨੂੰ ਭੱਜਦੇ ਨੇ।